Punjab 'ਚ ਵੱਧ ਰਹੀ ਗਰਮੀ ਅਤੇ ਹੀਟ ਵੇਵ ਦਾ ਪ੍ਰਕੋਪ ਲਗਾਤਾਰ ਜਾਰੀ।
ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ AMRITSAR ਇੱਕ ਇਸ ਤਰ੍ਹਾਂ ਦੀ ਜ਼ੋਨ ਹੈ ਜਿੱਥੇ ਬਹੁਤ ਜ਼ਿਆਦਾ ਗਰਮੀ ਐਂਡ ਬਹੁਤ ਜ਼ਿਆਦਾ ਸਰਦੀ, ਐਕਸਟ੍ਰੀਮ ਵੈਦਰ ਰਹਿੰਦਾ ਹੈਗਾ। ਔਰ I think government ਨੇ ਜਿਹੜਾ ਔਰੇਂਜ ਅਲਰਟ ਵੀ ਇਸ਼ੂ ਕਰ ਦਿੱਤਾ ਹੈ for the next four five days। ਕੱਲ੍ਹ ਵੀ ਟੈਂਪਰੇਚਰ ਜਿਹੜਾ ਸੀਗਾ ਛਿਆਲੀ ਡਿਗਰੀ ਸੀਗਾ ਔਰ ਆਉਣ ਵਾਲੇ ਦਿਨਾਂ ਵਿੱਚ ਕਹਿੰਦੇ ਹੈ ਕਿ ਅਠਤਾਲੀ, ਉਣਤਾਲੀ, ਈਵਨ ਪੰਜਾਹ ਤੱਕ ਵੀ ਜਾ ਸਕਦਾ ਹੈ।
ਹੀਟ ਵੇਵ ਨੂੰ ਲੈ ਕੇ ਪੰਜਾਬ 'ਚ ਔਰੇਂਜ ਅਲਰਟ ਜਾਰੀ।
ਦੇਖੋ, ਬੱਚੇ ਬਹੁਤ ਹੀ ਸੈਂਸਿਟਿਵ ਹੁੰਦੇ ਨੇ, ਜ਼ਿਆਦਾ ਗਰਮੀ, ਜ਼ਿਆਦਾ ਸਰਦੀ ਉਹਨਾਂ ਦੇ ਲਈ ਨੁਕਸਾਨਦੇਹ, ਖਾਸ ਕਰਕੇ ਜਿਹੜੇ ਨਿਊ ਬੋਰਨ ਛੋਟੇ ਬੱਚੇ ਹੁੰਦੇ ਨੇ, ਜਿਵੇਂ ਹੁਣੇ ਡਿਲੀਵਰੀ ਹੋਈ ਜਿਨ੍ਹਾਂ ਦੀ, ਉਹਨਾਂ ਵਿੱਚ ਵੀ ਬਹੁਤ, ਕਿਉਂਕਿ ਉਹਨਾਂ 'ਚ ਹਾਈਪਰਥਰਮੀਆ ਹੋ ਜਾਂਦਾ ਹੈ।
ਵੱਧਦੀ ਗਰਮੀ ਅਤੇ ਹੀਟ ਵੇਵ ਕਾਰਨ ਬੱਚਿਆਂ ਨੂੰ ਕਰਨਾ ਪੈ ਰਿਹਾ ਹੈ ਪਰੇਸ਼ਾਨੀ ਦਾ ਸਾਹਮਣਾ।
ਮਾਪੇ ਕੀ ਕਰਦੇ, ਜਦੋਂ ਡਿਲੀਵਰੀ ਹੁੰਦੀ ਹੈ ਬੱਚੇ ਨੂੰ ਪੂਰਾ ਕਵਰ ਕਰਕੇ ਰੱਖਦੇ ਹੈ, ਕਿਉਂਕਿ ਜਿਵੇਂ ਆਪਾਂ ਬੱਚਿਆਂ ਨੂੰ ਐਡਵਾਈਸ ਕਰੀਦਾ ਔਰ ਉਹ ਜ਼ਿਆਦਾ ਕਵਰ ਕਰਨ ਦੇ ਕਰਕੇ ਉਹਨਾਂ ਨੂੰ ਹਾਈਪਰਥਰਮੀਆ ਹੋ ਜਾਂਦਾ ਹੈ।
ਬੱਚਿਆਂ ਦੀ ਮਾਹਿਰ ਡਾਕਟਰ ਨੇ ਮਾਪਿਆਂ ਨੂੰ ਦਿੱਤੀ ਸਲਾਹ।
ਪ੍ਰੋਪਰ ਏਅਰ ਦੇ ਵਿੱਚ ਰੱਖੋ, ਠੀਕ ਹੈ। ਸੈਕੰਡਲੀ ਹੈ ਕਿ ਛੋਟੇ ਬੱਚਿਆਂ ਵਿੱਚ ਜਿਵੇਂ ਬ੍ਰੈਸਟ ਫੀਡ ਹੈ, ਦੋ ਦੋ ਘੰਟੇ ਬਾਅਦ ਪ੍ਰੋਪਰ ਜਿਹੜੀ ਉਹਨਾਂ ਨੂੰ ਬ੍ਰੈਸਟ ਫੀਡ ਦਿਓ। ਪੇਰੈਂਟਸ ਨੂੰ ਖਿਆਲ ਰੱਖਣਾ ਪਏਗਾ ਕਿ ਉਹਨਾਂ ਦੀ ਜਿਹੜੀ ਹਾਈਡਰੇਸ਼ਨ ਹੈ ਉਹਨੂੰ ਮੇਨਟੇਨ ਕਰਨ ਦੇ ਲਈ ਐਟਲੀਸਟ ਘੰਟੇ ਡੇਢ ਬਾਅਦ ਇੱਕ ਗਲਾਸ ਪਾਣੀ ਜਾਂ ਕੋਈ ਘਰ ਦੇ ਵਿੱਚ ਜਿਵੇਂ ਨਿੰਬੂ ਪਾਣੀ ਹੈ ਜਾਂ ਸ਼ਿਕੰਜਵੀ ਹੈ, ਲੱਸੀ ਹੈ, ਸੋ ਇਹ ਚੀਜ਼ਾਂ ਜਿਹੜੀਆਂ ਪੰਜਾਬੀ ਘਰਾਂ ਦੇ ਵਿੱਚ ਆਮ ਹੁੰਦੀਆਂ ਨੇ, ਐਟਲੀਸਟ ਇਹ ਬੱਚਿਆਂ ਨੂੰ ਦਿੰਦੇ ਰਹੋ ਤਾਂ ਕਿ ਉਹਨਾਂ ਦਾ ਜਿਹੜਾ ਹਾਈਡਰੇਸ਼ਨ ਹੈ ਉਹ ਮੇਨਟੇਨ ਰਹੇ।
ਪੰਜਾਬ ਅੰਦਰ ਗਰਮੀ ਅਤੇ ਹੀਟ ਵੇਵ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਉੱਥੇ ਪੰਜਾਬ ਅੰਦਰ ਹੀਟ ਵੇਵ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਅੰਦਰ ਤਾਪਮਾਨ ਚੁਤਾਲੀ ਡਿਗਰੀ ਤੋਂ ਵਧੇਰੇ ਚੱਲ ਰਿਹਾ ਹੈ। ਉੱਥੇ ਗੁਰੂ ਨਗਰੀ AMRITSAR ਦੀ ਗੱਲ ਕੀਤੀ ਜਾਵੇ ਤਾਂ AMRITSAR 'ਚ ਤਾਪਮਾਨ ਚੁਤਾਲੀ ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਹੈ। ਉੱਥੇ ਹੀ ਵੱਧ ਰਹੀ ਇਸ ਗਰਮੀ ਕਰਕੇ ਬੱਚਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਬੱਚਿਆਂ ਦੀ ਮਾਹਿਰ ਡਾਕਟਰ ਹਰਮਨਜੀਤ ਕੌਰ ਰੰਧਾਵਾ ਨੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਵੱਧਦੀ ਗਰਮੀ 'ਚ ਆਪਣੇ ਬੱਚਿਆਂ ਦਾ ਮਾਪੇ ਖਾਸ ਧਿਆਨ ਰੱਖਣ। ਡਾਕਟਰ ਹਰਮਨਜੀਤ ਕੌਰ ਰੰਧਾਵਾ ਨੇ ਕਿਹਾ ਕਿ ਪੰਜਾਬ 'ਚ ਹੀਟ ਵੇਵ ਨੂੰ ਲੈ ਕੇ ਔਰੇਂਜ ਅਲਰਟ ਚੱਲ ਰਿਹਾ ਹੈ ਅਤੇ ਵੱਧਦੀ ਇਸ ਗਰਮੀ 'ਚ ਬੱਚਿਆਂ ਨੂੰ ਸਮੇਂ-ਸਮੇਂ ਤੇ ਪਾਣੀ ਪਿਲਾਉਣਾ ਚਾਹੀਦਾ ਹੈ ਅਤੇ ਦੁਪਹਿਰ ਸਮੇਂ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਲੈ ਕੇ ਜਾਣਾ ਚਾਹੀਦਾ। ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਆਪਣੇ ਬੱਚਿਆਂ ਦੇ ਸਿਰ ਢੱਕ ਕੇ ਲੈ ਕੇ ਜਾਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਗਰਮੀ ਤੋਂ ਬਚਾਇਆ ਜਾ ਸਕੇ।
ਮੈਂ ਡਾਕਟਰ ਹਰਮਨਜੀਤ ਕੌਰ ਰੰਧਾਵਾ, ਸਿਵਲ ਹਸਪੀਟਲ ਅਜਨਾਲਾ ਵਿੱਚ ਬੱਚਿਆਂ ਦੇ ਮਾਹਰ ਡਾਕਟਰ ਵਜੋਂ ਤੈਨਾਤ ਹੈਗੀ ਹਾਂ। ਤੇ
ਹੁਣ ਗਰਮੀ ਜਿਹੜੀ ਵੱਧ ਰਹੀ ਹੈ, ਕਿਸ ਤਰੀਕੇ ਨਾਲ
ਗਰਮੀ ਜਿਹੜੀ ਹੈ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੈ ਕਿ AMRITSAR ਇੱਕ ਇਸ ਤਰ੍ਹਾਂ ਦੀ ਜ਼ੋਨ ਹੈ ਜਿੱਥੇ ਬਹੁਤ ਜ਼ਿਆਦਾ ਗਰਮੀ ਐਂਡ ਬਹੁਤ ਜ਼ਿਆਦਾ ਸਰਦੀ, ਐਕਸਟ੍ਰੀਮ ਵੈਦਰ ਰਹਿੰਦਾ ਹੈਗਾ ਔਰ I think government ਨੇ ਜਿਹੜਾ ਔਰੇਂਜ ਅਲਰਟ ਵੀ ਇਸ਼ੂ ਕਰ ਦਿੱਤਾ ਹੈ for the next four five days। ਕੱਲ ਵੀ ਟੈਂਪਰੇਚਰ ਜਿਹੜਾ ਸੀਗਾ ਛਿਆਲੀ ਡਿਗਰੀ ਸੀਗਾ ਔਰ ਆਉਣ ਵਾਲੇ ਦਿਨਾਂ ਵਿੱਚ ਕਹਿੰਦੇ ਹੈ ਕਿ ਅਠਤਾਲੀ, ਉਣਤਾਲੀ, ਈਵਨ ਪੰਜਾਹ ਤੱਕ ਵੀ ਜਾ ਸਕਦਾ ਹੈ। ਤੋ ਇਸ ਗਰਮੀ ਤੋਂ ਬਚਣ ਦੇ ਲਈ ਖਾਸ ਕਰਕੇ ਜਿਹੜੇ ਸਾਡੇ ਕੋਲੇ ਪੇਸ਼ੈਂਟਸ ਆਉਂਦੇ ਨੇ, ਓਪੀਡੀ ਦੇ ਵਿੱਚ ਬੱਚੇ ਆਉਂਦੇ, ਉਹਨਾਂ ਦਾ ਖਾਸ ਖਿਆਲ ਰੱਖਣਾ ਪਏਗਾ।
ਬਟ ਕਿਸ ਤਰੀਕੇ ਨਾਲ ਧਿਆਨ ਰੱਖਿਆ ਜਾਵੇ ਬੱਚਿਆਂ ਦਾ? ਗਰਮੀ ਹੈ, ਕਿਸ ਤਰੀਕੇ ਕੀ ਚੀਜ਼ਾਂ ਦਾ ਖਾਸ ਧਿਆਨ?
ਬੱਚਿਆਂ ਦਾ ਦੇਖੋ, ਬੱਚੇ ਬਹੁਤ ਹੀ ਸੈਂਸਿਟਿਵ ਹੁੰਦੇ ਨੇ, ਜ਼ਿਆਦਾ ਗਰਮੀ, ਜ਼ਿਆਦਾ ਸਰਦੀ ਉਹਨਾਂ ਦੇ ਲਈ ਨੁਕਸਾਨਦੇਹ। ਖਾਸ ਕਰਕੇ ਜਿਹੜੇ ਨਿਊ ਬੋਰਨ ਛੋਟੇ ਬੱਚੇ ਹੁੰਦੇ ਨੇ, ਜਿਵੇਂ ਹੁਣੇ ਡਿਲੀਵਰੀ ਹੋਈ ਜਿਨ੍ਹਾਂ ਦੀ, ਉਹਨਾਂ ਵਿੱਚ ਵੀ ਬਹੁਤ, ਕਿਉਂਕਿ ਉਹਨਾਂ 'ਚ ਹਾਈਪਰਥਰਮੀਆ ਹੋ ਜਾਂਦਾ ਹੈ ਜ਼ਿਆਦਾ, ਕਿਉਂਕਿ ਮਾਪੇ ਕੀ ਕਰਦੇ, ਜਦੋਂ ਡਿਲੀਵਰੀ ਹੁੰਦੀ ਹੈ ਬੱਚੇ ਨੂੰ ਪੂਰਾ ਕਵਰ ਕਰਕੇ ਰੱਖਦੇ ਹੈ, ਕਿਉਂਕਿ ਜਿਵੇਂ ਆਪਾਂ ਬੱਚਿਆਂ ਨੂੰ ਐਡਵਾਈਸ ਕਰੀਦਾ, ਔਰ ਉਹ ਜ਼ਿਆਦਾ ਕਵਰ ਕਰਨ ਦੇ ਕਰਕੇ ਉਹਨਾਂ ਨੂੰ ਹਾਈਪਰਥਰਮੀਆ ਹੋ ਜਾਂਦਾ ਹੈ। ਈਵਨ ਛੋਟੇ ਬੱਚੇ ਜਿਹੜੇ ਨਿਊ ਬੋਰਨ ਨੇ, ਉਹਨਾਂ ਨੂੰ ਹਾਈ ਗ੍ਰੇਡ ਫੀਵਰ ਸਟਾਰਟ ਹੋ ਜਾਂਦਾ ਹੈ। ਸੋ ਅਨਡਿਊ ਜਿਹੜਾ ਕਵਰ ਬੱਚਿਆਂ ਨੂੰ ਉਹ ਨਾ ਕਰੋ, ਪ੍ਰੋਪਰ ਏਅਰ ਦੇ ਵਿੱਚ ਰੱਖੋ, ਠੀਕ ਹੈ। ਸੈਕੰਡਲੀ ਹੈ ਕਿ ਛੋਟੇ ਬੱਚਿਆਂ ਵਿੱਚ ਜਿਵੇਂ ਬ੍ਰੈਸਟ ਫੀਡ ਹੈ, ਦੋ ਦੋ ਘੰਟੇ ਬਾਅਦ ਪ੍ਰੋਪਰ ਜਿਹੜੀ ਉਹਨਾਂ ਨੂੰ ਬ੍ਰੈਸਟ ਫੀਡ ਦਿਓ। ਜਿਹੜੇ ਥੋੜੇ ਵੱਡੇ ਬੱਚੇ ਨੇ, ਉਹਨਾਂ ਦੇ ਵਿੱਚ ਮੇਨਲੀ ਗਰਮੀ ਦੇ ਲਈ ਕਿ ਉਹਨੂੰ ਜਿਹੜੇ ਔਡ ਆਵਰਸ ਨੇ, ਜਿਵੇਂ ਬਾਰਾਂ ਤੋਂ ਲੈ ਕੇ ਪੰਜ ਵਜੇ ਤੱਕ, ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, ਉਸ ਦੇ ਵਿੱਚ ਲੈ ਕੇ ਬੱਚਿਆਂ ਨੂੰ ਘਰੋਂ ਬਾਹਰ ਨਾ ਨਿਕਲੋ। ਬੱਚਿਆਂ ਨੂੰ ਛੁੱਟੀਆਂ ਨੇ, ਉਹਨਾਂ ਨੂੰ ਘਰੇ ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਇਨਵੋਲਵ ਕਰੋ ਤਾਂ ਕਿ ਬੱਚੇ ਘਰ ਦੇ ਵਿੱਚ ਰਹਿ ਕੇ ਘਰ ਦਾ ਜਿਹੜਾ ਮਾਹੌਲ ਹੈ ਇੰਜੋਏ ਕਰ ਸਕਣ ਤੇ ਗਰਮੀ ਤੋਂ ਬਚ ਸਕਣ।
ਪਾਣੀ ਬਹੁਤ ਜ਼ਿਆਦਾ ਘੱਟ ਪੀਂਦੇ ਨੇ ਬੱਚੇ, ਉਸ ਨੂੰ ਲੈ ਕੇ ਕੀ ਐਡਵਾਈਸ?
ਪਾਣੀ ਦਾ ਇਹ ਹੈ ਕਿ ਬੱਚਿਆਂ ਦੇ ਸਾਹਮਣੇ ਇਹੀ ਹੁੰਦਾ ਕਿ ਪਾਣੀ, ਕਿਉਂਕਿ ਬੱਚੇ ਖੇਡਾਂ 'ਚ ਇੰਨੇ ਮਸਤ ਹੋ ਜਾਂਦੇ, ਉਹਨਾਂ ਨੂੰ ਉਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਹੁੰਦੀ, ਤੇ ਪੇਰੈਂਟਸ ਨੂੰ ਖਿਆਲ ਰੱਖਣਾ ਪਏਗਾ ਕਿ ਉਹਨਾਂ ਦੀ ਜਿਹੜੀ ਹਾਈਡਰੇਸ਼ਨ ਹੈ ਉਹਨੂੰ ਮੇਨਟੇਨ ਕਰਨ ਦੇ ਲਈ ਐਟਲੀਸਟ ਘੰਟੇ ਡੇਢ ਬਾਅਦ ਇੱਕ ਗਲਾਸ ਪਾਣੀ ਜਾਂ ਕੋਈ ਘਰ ਦੇ ਵਿੱਚ ਜਿਵੇਂ ਨਿੰਬੂ ਪਾਣੀ ਹੈ ਜਾਂ ਸ਼ਿਕੰਜਵੀ ਹੈ, ਲੱਸੀ ਹੈ, ਸੋ ਇਹ ਚੀਜ਼ਾਂ ਜਿਹੜੀਆਂ ਪੰਜਾਬੀ ਘਰਾਂ ਦੇ ਵਿੱਚ ਆਮ ਹੁੰਦੀਆਂ ਨੇ, ਐਟਲੀਸਟ ਇਹ ਬੱਚਿਆਂ ਨੂੰ ਦਿੰਦੇ ਰਹੋ ਤਾਂ ਕਿ ਉਹਨਾਂ ਦਾ ਜਿਹੜਾ ਹਾਈਡਰੇਸ਼ਨ ਹੈ ਉਹ ਮੇਨਟੇਨ ਰਵੇ।
ਜੇਕਰ ਬੱਚੇ ਦੁਪਹਿਰ ਸਮੇਂ ਬਾਹਰ ਜਾਂਦੇ, ਪਹਿਲਾਂ ਤੇ ਅਵੋਇਡ ਕੀਤਾ ਜਾਵੇ, ਜੇਕਰ ਜਾਂਦੇ ਫਿਰ ਕਿਹੜੀਆਂ ਚੀਜ਼ਾਂ ਦਾ ਧਿਆਨ?
ਜੇ ਦੇਖੋ ਐਮਰਜੈਂਸੀ ਵਿੱਚ ਜਾਣਾ ਵੀ ਪੈਂਦਾ ਤੇ ਹੈੱਡ ਪ੍ਰੋਪਰ ਉਹਨਾਂ ਦਾ ਸਿਰ ਕਵਰ ਹੋਵੇ, ਕੈਪ ਲੈ ਲਓ ਜਾਂ ਠੰਡਾ ਟਾਵਲ ਕਰਕੇ ਉਹ ਸਿਰ ਦੇ ਉੱਤੇ ਰੱਖ ਲਓ। ਦੂਸਰੀ ਗੱਲ ਹੈ, ਨਾਲ ਪਾਣੀ ਦੀਆਂ ਬੋਟਲਸ ਕੈਰੀ ਕਰੋ, ਠੀਕ ਹੈ, ਜਾਂ ਛਤਰੀ ਦਾ ਇਸਤੇਮਾਲ ਕਰੋ।
ਕੀ ਕੀ ਕਰਨਾ ਚਾਹੁੰਦੇ ਤੁਸੀਂ ਪੇਰੈਂਟਸ ਨੂੰ?
ਪੇਰੈਂਟਸ ਦਾ ਇਹ ਹੈ ਕਿ ਬੱਚਿਆਂ ਨੂੰ ਇਸ ਹੀਟ ਵੇਵ ਤੋਂ ਬਚਾਉਣ ਦੇ ਲਈ, ਕਿਉਂਕਿ ਸਰਕਾਰ ਵੀ ਕਾਫੀ ਐਫਰਟਸ ਲਗਾਉਂਦੀ ਹੈ, ਬਾਰ-ਬਾਰ ਤੁਹਾਨੂੰ ਇੰਸਟਰਕਸ਼ਨਸ ਵੀ ਇਸ਼ੂ ਕਰਦੇ ਹੈ ਕਿ ਹੀਟ ਵੇਵ ਤੋਂ ਕਿਵੇਂ ਬਚਿਆ ਜਾ ਸਕੇ। ਸੋ ਔਡ ਆਵਰਸ 'ਚ ਬਾਰਾਂ ਤੋਂ ਪੰਜ ਦਾ ਜਿਹੜਾ ਟਾਈਮ ਹੈ, ਉਹਦੇ 'ਚ ਲੈ ਕੇ ਬੱਚੇ ਨੂੰ ਬਾਹਰ ਨਾ ਨਿਕਲੋ। ਐਮਰਜੈਂਸੀ 'ਚ ਜਾਣਾ ਹੈ ਤੇ ਪ੍ਰੀਕਾਸ਼ਨ ਨਾਲ ਛਤਰੀ ਲੈ ਕੇ ਚਲੋ, ਸਿਰ ਨੂੰ ਕਵਰ ਕਰੋ, ਨਾਲ ਆਪਣੀ ਪਾਣੀ ਦੀਆਂ ਜਿਹੜੀਆਂ ਬੋਟਲਸ ਨੇ ਉਹ ਕੈਰੀ ਕਰੋ।